ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਪੱਤਰਕਾਰ Ajmer Singh Chana। ਅੱਜ ਮੈਂ ਇੱਕ ਵਿਸ਼ਾ ਲੈ ਕੇ ਆਇਆ ਪੰਚਾਇਤੀ ਚੋਣਾਂ ਦਾ। ਸਭ ਜਾਣਦੇ ਨੇ ਕਿ ਇਸ ਵੇਲੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਪ੍ਰਬੰਧ ਦੇਖ ਰਹੇ ਨੇ। ਦਸੰਬਰ ਮਹੀਨੇ ਦੇ ਵਿੱਚ ਪੰਚਾਇਤੀ ਚੋਣਾਂ ਡਿਊ ਸਨ, ਕਿਉਂਕਿ ਅਸੀਂ ਜਾਣਦੇ ਹਾਂ ਕਿ ਹਰ ਪੰਜ ਸਾਲ ਬਾਅਦ ਪੰਚਾਇਤੀ ਇਲੈਕਸ਼ਨਾਂ ਹੋਣੀਆਂ ਹੁੰਦੀਆਂ, ਪਰ ਛੇ ਮਹੀਨੇ ਪਹਿਲਾਂ ਹੀ ਭਗਵੰਤ ਸਿੰਘ ਮਾਨ ਦੇ ਹੁਕਮਾਂ ਦੇ ਉੱਤੇ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਸੀ। ਜਦੋਂ ਇਸ ਫੈਸਲੇ ਦੇ ਖਿਲਾਫ ਹਾਈ ਕੋਰਟ ਤੱਕ ਆਵਾਜ਼ ਪਹੁੰਚੀ, ਕਈ ਜਥੇਬੰਦੀਆਂ ਉੱਥੇ ਇਹ ਵਿਸ਼ਾ ਲੈ ਕੇ ਗਈਆਂ, ਤਾਂ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੂੰ ਜਵਾਬ ਦੇਣਾ ਔਖਾ ਹੋਇਆ ਤੇ ਪੰਜਾਬ ਸਰਕਾਰ ਨੇ ਆਪਣਾ ਇਹ ਫੈਸਲਾ ਵਾਪਸ ਲੈਂਦੇ ਹੋਏ ਪੰਚਾਇਤਾਂ ਬਹਾਲ ਕਰ ਦਿੱਤੀਆਂ ਸੀ। ਜਿਨ੍ਹਾਂ ਸਰਪੰਚਾਂ ਨੂੰ ਰਾਤੋਂ ਰਾਤ ਸਾਬਕਾ ਕਰ ਦਿੱਤਾ ਗਿਆ ਸੀ, ਉਹੀ ਸਰਪੰਚ ਰਾਤੋਂ ਰਾਤ ਫਿਰ ਸਰਪੰਚ ਜੀ ਬਣ ਗਏ ਸਨ। ਤੇ ਹੁਣ ਸਾਰੇ ਪੰਜਾਬ ਦੇ ਲੋਕ ਇਹ ਸੋਚਦੇ ਨੇ ਕਿ ਪੰਜਾਬ ਸਰਕਾਰ ਅਸਲ ਦੇ ਵਿੱਚ ਕਰ ਕੀ ਰਹੀ ਹੈ। ਪਹਿਲਾਂ ਤਾਂ ਛੇ ਮਹੀਨੇ ਪਹਿਲਾਂ ਹੀ ਪੰਚਾਇਤੀ ਚੋਣਾਂ ਭੰਗ ਕਰ ਦਿੱਤੀਆਂ ਗਈਆਂ ਤੇ ਹੁਣ ਜਿਹੜੀ ਡਿਊ ਡੇਟ ਦਸੰਬਰ ਦੇ ਵਿੱਚ ਸੀ, ਉਹ ਵੀ ਲੰਘੀ ਨੂੰ ਛੇ ਮਹੀਨੇ ਤੋਂ ਵੱਧ ਸਮਾਂ ਹੋਇਆ ਤੇ ਅਜੇ ਵੀ ਸਰਕਾਰ ਪੰਚਾਇਤੀ ਚੋਣਾਂ ਲਈ ਕੋਈ ਆਪਣਾ ਪੱਖ ਪੇਸ਼ ਨਹੀਂ ਕਰ ਰਹੀ ਜਾਂ ਕੋਈ ਖਬਰ ਨਹੀਂ ਆ ਰਹੀ। ਹੁਣ ਵੀ ਜਦੋਂ ਹਾਈ ਕੋਰਟ ਦੇ ਵਿੱਚ ਇਹ ਆਵਾਜ਼ ਗਈ ਤਾਂ ਉੱਥੇ ਸਿਰਫ ਇੰਨਾ ਹੀ ਕਹਿ ਕੇ ਸਾਰਿਆ ਗਿਆ ਕਿ ਅਸੀਂ ਸਤੰਬਰ ਮਹੀਨੇ ਦੇ ਵਿੱਚ ਕਰਾ ਰਹੇ ਹਾਂ। ਪਰ ਸਾਡਾ ਵਿਸ਼ਾ ਅੱਜ ਦਾ ਇਹ ਹੈ ਕਿ ਇਸ ਤਰ੍ਹਾਂ ਪੰਚਾਇਤੀ ਪੰਚਾਇਤਾਂ ਪਹਿਲਾਂ ਭੰਗ ਕਰਨੀਆਂ ਜਾਂ ਬਹੁਤ ਜ਼ਿਆਦਾ ਲੇਟ ਕਰਾਉਣ ਦੇ ਨਾਲ ਪਿੰਡਾਂ ਦੇ ਉੱਤੇ ਅਸਰ ਕੀ ਪੈਂਦਾ ਹੈ, ਕਿਉਂਕਿ ਜਦੋਂ ਪੰਚਾਇਤਾਂ ਪਹਿਲਾਂ ਹੀ ਭੰਗ ਹੋ ਜਾਂਦੀਆਂ ਨੇ, ਜਿੱਥੇ ਛੇ ਮਹੀਨੇ ਇੱਕ ਪੰਚਾਇਤਾਂ ਨੂੰ ਜਾਂ ਸਰਕਾਰ ਨੂੰ ਕੰਮ ਕਰਨ ਦਾ ਸਮਾਂ ਮਿਲਣਾ ਹੁੰਦਾ, ਉਹ ਜਿਹੜਾ ਸਮਾਂ ਇੱਕ ਤਰ੍ਹਾਂ ਦੇ ਨਾਲ ਪੰਚਾਇਤੀ ਚੋਣ ਪ੍ਰਕਿਰਿਆ ਦੇ ਵਿੱਚ ਜਾਣਾ ਸ਼ੁਰੂ ਹੋ ਜਾਂਦਾ ਤੇ ਉਦੋਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਚੋਣ ਜਾਬਤਾ ਲੱਗ ਜਾਂਦਾ ਤੇ ਕੋਈ ਵੀ ਪਿੰਡ ਦਾ ਕੰਮ ਨਹੀਂ ਹੁੰਦਾ। ਤੇ ਉਹੀ ਛੇ ਕੁ ਮਹੀਨੇ ਜਿਹੜੇ ਆ ਆਖਰ ਦੇ ਵਿੱਚ ਸਰਪੰਚਾਂ ਨੂੰ ਇਹ ਹੁੰਦਾ ਕਿ ਜਿਹੜੇ ਫੰਡ ਸਾਡੇ ਕੋਲ ਪਏ ਨੇ ਉਹ ਅਸੀਂ ਜਲਦੀ ਤੋਂ ਜਲਦੀ ਖਰਚ ਕਰਕੇ ਕੁਛ ਨਾ ਕੁਛ ਪਿੰਡ ਦਾ ਬਣਾ ਦਈਏ। ਤੇ ਇਹ ਯੱਕੋ ਤੱਕੀ ਦਾ ਜਿਹੜਾ ਸਮਾਂ ਆ, ਉਹਦੇ ਕਰਕੇ ਪਿੰਡਾਂ ਦੇ ਵਿੱਚ ਜਿਹੜੇ ਵਿਕਾਸ ਦੇ ਵਿੱਚ ਖੜੋਤ ਆਈ ਹੋਈ ਹੈ, ਇਹਦਾ ਸਿੱਧਾ ਨੁਕਸਾਨ ਪੰਜਾਬ ਸਰਕਾਰ ਨੂੰ ਹੋ ਸਕਦਾ। ਜੇਕਰ ਪੰਜਾਬ ਸਰਕਾਰ ਸਮੇਂ ਸਿਰ ਜਾਂ ਅਜੇ ਵੀ ਇਲੈਕਸ਼ਨ ਕਰਾਉਂਦੀ ਹੈ ਤੇ ਉਹਦਾ ਫਾਇਦਾ ਸਰਕਾਰ ਨੂੰ ਇਹ ਹੋਵੇਗਾ, ਕਿਉਂਕਿ ਜ਼ਿਆਦਾਤਰ ਲੋਕਾਂ ਦੇ ਮਾਨਸਿਕਤਾ ਇਹ ਬਣੀ ਹੁੰਦੀ ਹੈ ਕਿ ਜਿਹੜੀ ਪਾਰਟੀ ਦੀ ਪੰਜਾਬ ਵਿੱਚ ਸਰਕਾਰ ਹੈ ਉਸ ਪਾਰਟੀ ਨਾਲ ਜੁੜੇ ਹੋਏ ਸਰਪੰਚਾਂ ਨੂੰ ਅਸੀਂ ਜਿਤਾ ਦਈਏ। ਇਸ ਕਰਕੇ ਅਜੇ ਵੀ ਪੰਜਾਬ ਸਰਕਾਰ ਇਹ ਲਾਭ ਲੈ ਸਕਦੀ ਆ ਆਮ ਆਦਮੀ ਪਾਰਟੀ ਆਪਣੀ ਸਰਕਾਰ ਹੋਣ ਦਾ ਜਲਦੀ ਚੋਣਾਂ ਕਰਾ ਕੇ, ਕਿਉਂਕਿ ਜੇਕਰ ਸਮਾਂ ਹੌਲੀ ਹੌਲੀ ਲੰਘਦਾ ਗਿਆ, ਜ਼ਿਆਦਾ ਲੰਘ ਗਿਆ ਤੇ ਲੋਕਾਂ ਦੀ ਮਾਨਸਿਕਤਾ ਜਿਹੜੀ ਬਦਲਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਜਲਦੀ ਤੋਂ ਜਲਦੀ ਇਲੈਕਸ਼ਨ ਕਰਾ ਕੇ ਲੋਕਾਂ ਨੂੰ ਨਵੀਆਂ ਪੰਚਾਇਤਾਂ ਦੇਵੇ, ਨਵੇਂ ਸਰਪੰਚ ਦੇਵੇ ਤੇ ਨਵੀਆਂ ਗ੍ਰਾਂਟਾਂ ਜਾਰੀ ਕਰੇ ਤੇ ਜਿਹੜਾ ਉਹਨਾਂ ਦਾ ਦੋ ਢਾਈ ਸਾਲ ਦਾ ਸਮਾਂ ਰਹਿ ਗਿਆ ਪੰਜਾਬ ਸਰਕਾਰ ਦਾ, ਉਹਦੇ ਵਿੱਚ ਪੰਜਾਬ ਦੀ ਨੁਹਾਰ ਬਦਲ ਕੇ ਦਿਖਾਵੇ, ਤਾਂ ਲੋਕ ਮੰਨਣਗੇ ਕਿ ਬਦਲਾਅ ਪੰਜਾਬ ਵਿੱਚ ਆਇਆ। ਨਹੀਂ ਤਾਂ ਲੋਕ ਇਹ ਦੋਸ਼ ਜ਼ਰੂਰ ਲਾਉਣਾ ਸ਼ੁਰੂ ਕਰ ਦੇਣਗੇ ਕਿ ਇਹ ਬਦਲਾਅ ਸੀ ਜਾਂ ਕਿ ਪੰਜਾਬੀਆਂ ਤੋਂ ਕੋਈ ਲਿਆ ਗਿਆ ਬਦਲਾ।
ਇਸ ਕਰਕੇ ਪੰਜਾਬ ਸਰਕਾਰ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਇਸ ਬਾਰੇ ਜ਼ਰੂਰ ਸੋਚਣਾ ਪਵੇਗਾ। ਤੇ ਮਿਲਦੇ ਹਾਂ ਇੱਕ ਨਵੇਂ ਵਿਸ਼ੇ ਦੇ ਨਾਲ, ਤਦ ਤੱਕ ਲਈ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।